ਪਟਿਆਲਾ ਦੀ ਨਾਮਵਰ ਸਮਾਜ ਸੇਵੀ ਸੰਸਥਾ ਦੋਸਤ ਵੱਲੋਂ ਤਿਕੋਣੇ ਪਾਰਕ, ਮਾਡਲ ਟਾਊਨ ਵਿਖੇ ਫਲਦਾਰ ਬੂਟੇ ਲਗਾਏ ਗਏ। ਸੰਸਥਾ ਦੇ ਪ੍ਰਧਾਨ ਰਵਿੰਦਰ ਸਿੰਘ ਔਲਖ ਵੱਲੋਂ ਇਹ ਫਲਦਾਰ ਬੂਟੇ ਆਪਣੇ ਸਵਰਗੀ ਪਿਤਾ ਸਰਦਾਰ ਗੁਰਦਿੱਤ ਸਿੰਘ ਔਲਖ, ਰਿਟਾਇਰਡ ਡਿਪਟੀ ਡਾਇਰੈਕਟਰ, ਖੇਤੀਬਾੜੀ ਪੰਜਾਬ ਦੀ ਸਾਲਾਨਾ ਬਰਸੀ ਨੂੰ ਸਮਰਪਿਤ ਕਰਦਿਆਂ ਉਹਨਾਂ ਦੀ ਯਾਦ ਵਿੱਚ ਲਗਾਏ ਗਏ। ਇਸ ਪ੍ਰੋਜੈਕਟ ਦੇ ਚੇਅਰਮੈਨ ਪ੍ਰਧਾਨ ਆਰ ਐਸ ਔਲਖ ਖੁਦ ਸਨ। ਇਸ ਪ੍ਰੋਜੈਕਟ ਦਾ ਸਾਰਾ ਖਰਚਾ ਆਰ ਐਸ ਔਲਖ ਅਤੇ ਉਹਨਾਂ ਦੇ ਨਜ਼ਦੀਕੀ ਰਿਸ਼ਤੇਦਾਰ ਸਰਦਾਰ ਸੁਖਦੇਵ ਸਿੰਘ ਘੁੰਮਣ ਵੱਲੋਂ ਕੀਤਾ ਗਿਆ। ਇਸ ਮੌਕੇ ਬਤੌਰ ਮੁੱਖ ਮਹਿਮਾਨ ਸ਼੍ਰੀ ਅਰਵਿੰਦ ਗੁਪਤਾ, ਐਸਡੀਐਮ ਪਟਿਆਲਾ ਨੇ ਸ਼ਿਰਕਤ ਕੀਤੀ। ਉਹਨਾਂ ਦੋਸਤ ਸੰਸਥਾ ਵੱਲੋਂ ਕੀਤੇ ਜਾ ਰਹੇ ਕਾਰਜਾਂ ਦੀ ਸ਼ਲਾਘਾ ਕੀਤੀ ਅਤੇ ਇਹ ਵੀ ਦੱਸਿਆ ਕਿ ਅਸੀਂ ਕਾਗਜ਼ ਪੇ- ਪੇਪਰ ਦੀ ਵਰਤੋਂ ਘਟਾ ਕੇ ਦਰੱਖਤਾਂ ਦਾ ਕੱਟਣਾ ਘਟਾ ਸਕਦੇ ਹਾਂ। ਇਸ ਮੌਕੇ ਬੋਲਦਿਆਂ ਆਰ ਐਸ ਔਲਖ, ਬਲਜਿੰਦਰ ਸਿੰਘ ਢਿੱਲੋਂ ਤੇ ਦੋਸਤ ਸੰਸਥਾ ਦੇ ਕਾਨੂੰਨੀ ਸਲਾਹਕਾਰ ਮਨਜੀਤ ਸਿੰਘ ਬਰਾੜ, ਰਿਟਾਇਰਡ ਐਸਪੀ ਪੰਜਾਬ ਨੇ ਕਿਹਾ ਕਿ ਸੰਸਥਾ ਇਕੱਲੇ ਪਟਿਆਲੇ ਹੀ ਨਹੀਂ, ਸਗੋਂ ਜਿੱਥੇ ਵੀ ਲੋੜ ਹੋਵੇ ਸੰਸਥਾ ਅੱਗੇ ਵੱਧ ਕੇ ਸਮਾਜ ਸੇਵਾ ਵਿੱਚ ਆਪਣਾ ਯੋਗਦਾਨ ਪਾਉਂਦੀ ਹੈ।
ਅੱਜ ਇਹ ਡ੍ਰੀਮਸ ਆਫ ਸੋਸ਼ਲ ਟ੍ਰੈਂਡਸ ਜਿਹੜੀ ਦੋਸਤ ਸੰਸਥਾ ਹੈ ਤੇ ਮਾਡਲ ਟਾਊਨ ਦੇ ਤਿਕੋਣੇ ਪਾਰਕ ਦੇ ਨੇੜੇ ਇੱਧਰ ਸੀ ਬਲਾਕ ਪਾਰਟ ਵਨ ਇੱਧਰ ਜਿਹੜੇ ਰੈਜ਼ੀਡੈਂਟ ਵੈਲਫੇਅਰ ਐਸੋਸੀਏਸ਼ਨ ਦੇ ਮੈਂਬਰਾਂ ਨੇ ਇੱਕ ਬਹੁਤ ਚੰਗਾ ਉਪਰਾਲਾ ਕੀਤਾ ਹੈ। ਇਸ ਪਾਰਕ ਦੇ ਵਿੱਚ ਅੱਜ ਵਨ ਮਹੋਤਸਵ ਮਨਾਇਆ ਹੈ, ਅ, ਅ, ਪ- ਬੂਟੇ ਲਗਾਏ ਨੇ। ਇਸ ਤੋਂ ਪਹਿਲਾਂ ਵੀ ਚਾਰ ਪੰਜ ਜਗ੍ਹਾ ਹੋਰ ਪਾਰਕ ਸਿਲੈਕਟ ਕਰਕੇ ਉੱਧਰ ਬੂਟੇ ਵਗੈਰਾ ਲਗਾਏ ਨੇ। ਅੱਗੇ ਵੀ ਇਹ ਪ੍ਰੋਗਰਾਮ ਅੱਗੇ ਚੱਲੇਗਾ ਤੇ ਮੈਂ ਇਹਨਾਂ ਨੂੰ ਬਹੁਤ ਮੁਬਾਰਕਬਾਦ ਦਿੰਦਾ। ਇੱਕ ਐਨਵਾਇਰਮੈਂਟ ਦੇ ਪ੍ਰਤੀ ਕੌਨਸ਼ੀਅਸਨੈਸ ਕ੍ਰੀਏਟ ਕਰਨ ਵਾਸਤੇ ਜਿਹੜੀ ਇੱਕ ਇਹਨਾਂ ਨੇ ਮੁਹਿੰਮ ਚਲਾਈ ਹੈ, ਉਸ ਦੇ ਵਿੱਚ ਸਾਰੇ ਉਮਰ ਵਰਗ ਦੇ ਲੋਕਾਂ ਨੂੰ ਸ਼ਾਮਲ ਕੀਤਾ ਹੈ। ਸਰਕਾਰ ਵੀ ਇਸ ਪਰਿਆਵਰਨ ਦਾ ਜਿਹੜਾ ਨੁਕਸਾਨ ਹੋ ਰਿਹਾ, ਉਸ ਨੂੰ ਸੰਦੀ ਸੰਜੀਦਗੀ ਨਾਲ ਦੇਖਦੇ ਹੋਏ ਇਹ ਪੌਦਾ ਰੋਪਣ ਦੇ ਪ੍ਰੋਗਰਾਮ ਨੂੰ ਕਈ ਜਗ੍ਹਾ ਕਰ ਰਹੀ ਹੈ। ਸ਼ਾਮਲਾਟ ਜ਼ਮੀਨਾਂ ਦੇ ਉੱਤੇ ਪੰਚਾਇਤਾਂ ਦੇ ਮਾਧਿਅਮ ਨਾਲ ਲਗਾਏ ਜਾ ਰਹੇ ਨੇ। ਹੋਰ ਖਾਲੀ ਪਈਆਂ ਥਾਵਾਂ, ਜਿਵੇਂ ਮੰਦਿਰਾਂ ਦੇ ਡੇਰਿਆਂ ਦੀ ਜ਼ਮੀਨਾਂ ਹੈਗੀਆਂ, ਉਹਨਾਂ ਦੇ ਉੱਤੇ ਵੀ ਪਲਾਂਟੇਸ਼ਨ ਕੀਤੀ ਜਾ ਰਹੀ ਹੈ। ਜਿੱਥੇ ਸਕੂਲਾਂ ਦੇ, ਕਾਲਜਾਂ ਦੇ ਵੱਡੇ ਗਰਾਊਂਡ ਹੈ, ਉਹਨਾਂ ਦੇ ਵਿੱਚ ਟਰੀ ਪਲਾਂਟੇਸ਼ਨ ਵਗੈਰਾ ਕੀਤੀ ਜਾ ਰਹੀ ਹੈ। ਸਮੇਂ ਦੀ ਮੰਗ ਹੈ। ਗਲੋਬਲ ਵਾਰਮਿੰਗ ਨੂੰ ਦੇਖਦੇ ਹੋਏ, ਐਨਵਾਇਰਮੈਂਟਲ ਡਿਗਰੇਡੇਸ਼ਨ ਨੂੰ ਦੇਖਦੇ ਹੋਏ, ਓਜ਼ੋਨ ਲੇਅਰ ਦੇ ਡਿਪਲੀਸ਼ਨ ਵਗੈਰਾ, ਇਹ ਸਾਰੇ ਚੈਲੰਜਸ ਇਹ ਸਾਰੇ ਚੈਲੰਜਸ ਮੀਟ ਵਿਦ ਕਰਨ ਵਾਸਤੇ ਇੱਕੋ ਹੀ ਚੀਜ਼ ਹੈ ਕਿ ਵੱਧ ਤੋਂ ਵੱਧ ਰੁੱਖ ਲਗਾਈਏ।
ਮੈਂ ਸਰ ਬਤੌਰ ਪ੍ਰੈਜ਼ੀਡੈਂਟ ਦੋਸਤ ਸੰਸਥਾ ਦਾ ਦੇ ਕਿੰਨੀਓ ਅਸੀਂ ਪਿਛਲੇ ਕੁਝ ਦਿਨ ਤੋਂ ਪਲਾਂਟੇਸ਼ਨ ਦਾ ਕੰਮ ਤੋਰਿਆ ਹੋਇਆ ਸੀ, ਜਿਸ ਨੂੰ ਵਿਟਨੈਸ ਕਰਨ ਲਈ ਅਸੀਂ ਸਰ ਨੂੰ ਰਿਕੁਐਸਟ ਕੀਤੀ ਤੇ ਇਹਨਾਂ ਨੇ ਅੱਜ ਸਾਨੂੰ ਆ ਕੇ ਆਸ਼ੀਰਵਾਦ ਬਖਸ਼ਿਆ ਹੈਗਾ। ਮੈਂ ਅੱਜ ਇੱਥੇ ਸਮੁੱਚੇ ਮਤਲਬ ਜਿੰਨੇ ਵੀ ਅਸੀਂ ਸਾਥੀ ਇਕੱਠੇ ਹੋਏ ਹਾਂ, ਉੱਥੇ ਇੱਕ ਜਾਣੀ ਇੱਕ ਮਤਲਬ ਆਪਣੇ ਕਿੰਨੀ ਕਹਿਣਾ ਚਾਹੁੰਦਾ ਕਿ ਆਓ ਆਪਾਂ ਰੁੱਖਾਂ ਨੂੰ ਵੀ ਕੁੱਖਾਂ ਵਾਂਗ ਪਾਲੀਏ। ਅੱਜ ਦਰਖਤ ਲਾਉਣ ਦੇ ਨਾਲੋਂ ਉਹਨਾਂ ਨੂੰ ਸੰਭਾਲਣ ਦੀ ਜ਼ਿਆਦਾ ਜ਼ਰੂਰਤ ਹੈ। ਬਲਕਿ ਮੈਂ ਤਾਂ ਇਸ ਤੋਂ ਉੱਤੇ ਇੱਕ ਹੋਰ ਗੱਲ ਵੀ ਕਹਿਣਾ ਚਾਹਾਂਗਾ ਕਿ ਸਾਨੂੰ ਦਰਖਤਾਂ ਨੂੰ ਵੀ ਜਿਹੜਾ ਹੈ ਗੋਦ ਲੈਣ ਦੀ ਲੋੜ ਹੈ, ਅੱਜ ਉਹਨਾਂ ਨੂੰ ਸੰਭਾਲਣ ਦੀ ਲੋੜ ਹੈ।
ਸਾਨੂੰ ਜਿਉਂਦਿਆਂ ਤਾਂ ਇਹ ਛਾਂ ਫਲ ਬਖਸ਼ਦੀ ਬਖਸ਼ਦੇ ਨੇ, ਮਰਿਆਂ ਨੂੰ ਵੀ ਸਾਨੂੰ ਸਮੇਟ ਦਿੰਦੇ ਵਾਲੇ ਦਰਖਤ ਹੀ ਨੇ, ਜਿਨ੍ਹਾਂ ਤੋਂ ਅਸੀਂ ਲੱਕੜੀ ਦੇ ਨਾਲ ਸਾਨੂੰ ਸਮੇਟਿਆ ਜਾਂਦਾ। ਇਸ ਕਰਕੇ ਦਰਖਤਾਂ ਦੀ ਅਹਿਮੀਅਤ ਨੂੰ ਜਿੰਨਾ ਵੀ ਅਸੀਂ ਬਿਆਨ ਕਰ ਸਕੀਏ, ਅਸੀਂ ਉਸ ਲਾਇਕ ਹੀ ਨਹੀਂ ਹਾਂ ਕਿ ਅਸੀਂ ਇਹਨਾਂ ਦੇ ਬਾਰੇ ਕੁਛ ਦੱਸ ਸਕੀਏ। ਇਹਨਾਂ ਨੇ ਸਾਨੂੰ ਇੰਨਾ ਪਾਲਿਆ ਹੋਇਆ ਹੈਗਾ, ਇਹਨਾਂ ਦੀ ਗੋਦ ਨੂੰ, ਠੰਡ ਨੂੰ, ਛਾਂ ਨੂੰ, ਫਲਾਂ ਨੂੰ ਅਸੀਂ ਮਾਣ ਰਹੇ ਹੈਗੇ ਹਾਂ। ਅੱਜ ਸਾਨੂੰ ਅਟਮੋਸਟ ਲੋੜ ਹੈ ਕਿ ਆਓ ਇਹਨਾਂ ਨੂੰ ਅਸੀਂ ਪਾਲੀਏ, ਵੱਡੇ ਕਰੀਏ ਅਤੇ ਉਹਨਾਂ ਦਾ ਅਸੀਂ ਛਾਂ ਫਲ ਦਾ ਜਿਹੜਾ ਲਾਹਾ ਲਈਏ। ਜਿਹੜਾ ਹੈਗਾ ਔਕਸ ਜੋ ਸਾਨੂੰ ਇਹ ਰੂਟੀਨ 'ਚ ਵੀ ਦੇ ਰਹੇ ਨੇ ਆਕਸੀਜਨ, ਜਿਸ ਦਾ ਅਸੀਂ ਕੋਈ ਅੰਦਾਜ਼ਾ ਨਹੀਂ ਲਗਾ ਸਕਦੇ, ਉਹਦੀ ਜਿਹੜੀ ਮਹੱਤਤਾ ਹੈ ਸਾਨੂੰ ਕੋਵਿਡ ਦੇ ਦਿਨਾਂ 'ਚ ਪਤਾ ਲੱਗੀ ਸੀ, ਪਰ ਬੜੇ ਬੜੀ ਮਾੜੀ ਗੱਲ ਹੈ ਕਿ ਥੋੜ੍ਹੇ ਦਿਨਾਂ ਵਿੱਚ ਹੀ ਅਸੀਂ ਲੋਕ ਉਸ ਗੱਲ ਨੂੰ ਫਿਰ ਭੁੱਲ ਗਏ ਹੈਗੇ, ਜਿਹੜਾ ਕਿ ਸਾਨੂੰ ਯਾਦ ਰੱਖਣ ਦੀ ਲੋੜ ਹੈਗੀ ਹੈ। ਉਸੇ ਕੜੀ ਦੇ ਵਿੱਚ ਅਸੀਂ ਇੱਕ ਦੋਸਤ ਸੰਸਥਾ ਕਿੰਨੇ ਇੱਕ ਉਪਰਾਲਾ ਕੀਤਾ। ਅਸੀਂ ਰੁੱਖ ਦੀ ਗਿਣਤੀ ਉਨੀ ਨਹੀਂ ਲਾ ਸਕੇ ਜਿੰਨੀ, ਜਾਂ ਅਸੀਂ ਨਹੀਂ ਲਵਾ ਪਾਵਾਂਗੇ, ਪਰ ਸਾਡਾ ਇੱਕ ਮੈਸੇਜ ਅਸੀਂ ਦੇਣ ਦੀ ਜ਼ਰੂਰ ਕੋਸ਼ਿਸ਼ ਕਰ ਰਹੇ ਹਾਂ ਕਿ ਸਾਨੂੰ ਦੇਖ ਕੇ ਸ਼ਾਇਦ ਕੋਈ ਹੋਰ ਇਸ ਵੱਲ ਤੁਰੇ। ਇਹ ਮਤਲਬ ਸਾਰਿਆਂ ਨੂੰ ਹੀ ਇਹਦੇ ਵੱਲ ਕੁਛ ਨਾ ਕੁਛ ਕਰਨ ਦੀ ਲੋੜ ਹੈ। ਇੰਨਾ ਮੈਂ ਬੇਨਤੀ ਕਰਨੀ ਚਾਹੁੰਦਾ।
ਡਾਕਟਰ ਸਾਹਿਬ, ਤੁਸੀਂ ਦੋ ਸ਼ਬਦ।
ਬਹੁਤ ਵਧੀਆ ਲੱਗਿਆ ਅੱਜ ਦੋਸਤ ਦਾ। ਇੱਕ ਐਸ ਡੀ ਐਮ ਸਾਹਿਬ ਜਿਹੜੇ ਆਏ ਆ, ਇਹਨਾਂ ਨੇ ਇੱਕ ਜਿਹੜੀ ਬੈਠੇ ਮੀਟਿੰਗ ਚੱਲ ਰਹੀ ਸੀ, ਉੱਥੇ ਇਹਨਾਂ ਨੇ ਗੱਲ ਕੀਤੀ, ਬਹੁਤ ਵਧੀਆ ਕੀਤੀ। ਕਹਿੰਦੇ ਵੀ ਦਰਖਤ ਜਿਹੜੇ ਲਾ ਰਹੇ ਹਾਂ ਆਪਾਂ, ਪਰ ਅਸੀਂ ਦਰਖਤਾਂ ਨੂੰ ਕਾਗਜ਼ ਦੇ ਤੌਰ 'ਤੇ ਬਹੁਤ ਵੱਢ ਰਹੇ ਹਾਂ। ਉਹਨਾਂ ਵਾਸਤੇ ਇਹਨਾਂ ਨੇ ਜਿਹੜਾ ਦੱਸਿਆ ਵੀ ਮੈਂ ਜਿਹੜਾ ਕਾਗਜ਼ ਆ ਦੂਜੀ ਸਾਈਡ ਆ ਉਸ ਨੂੰ ਵੀ ਯੂਜ਼ ਕਰਦਾ। ਇਸ ਕਰਕੇ ਆਪਾਂ ਨੂੰ ਜਿਵੇਂ ਕ੍ਰਿਕਟ 'ਚ ਆ, ਜਿਵੇਂ ਆਪਾਂ ਸਕੋਰ ਮਾਰਿਆ ਉਹਦਾ ਨਹੀਂ ਇੰਨਾ ਜ਼ਰੂਰੀ, ਜਿੰਨਾ ਅਸੀਂ ਸਕੋਰ ਨੂੰ ਬਚਾਇਆ ਉਨਾ ਜ਼ਰੂਰੀ ਆ। ਇਸ ਕਰਕੇ ਸਾਨੂੰ ਦਰਖਤਾਂ ਨੂੰ ਬਚਾਉਣਾ ਬਹੁਤ ਜ਼ਰੂਰੀ ਆ, ਜਿੰਨਾ ਲਾਉਣਾ ਜ਼ਰੂਰੀ ਆ। ਇੱਥੇ ਹੁਣ ਐਟਮੋਸਫੀਅਰ ਇਸ ਤਰ੍ਹਾਂ ਲੱਗ ਰਿਹਾ ਜਿਵੇਂ ਕਿ ਮੇਰਾ ਬੇਟਾ ਕੈਨੇਡਾ ਵੈਨਕੂਵਰ ਆ, ਇਹ ਲੋਕੇਸ਼ਨ ਇਸ ਤਰ੍ਹਾਂ ਲੱਗ ਰਹੀ ਹੈ ਜਿਵੇਂ ਅਸੀਂ ਇੱਕ ਪ- ਪੰਜਾਬ ਦੇ ਕੋਈ ਫੋਰਨ ਵਾਲੇ ਏਰੀਏ 'ਚ ਫਿਰਦੇ ਹਾਂ। ਬਹੁਤ ਵਧੀਆ ਏਰੀਆ। ਇਸ ਕਰਕੇ ਸਾਨੂੰ ਇਹਨਾਂ ਸਾਰੇ ਇਹ ਜਿਹੜੇ ਬੰਦੇ ਆ, ਅਸੀਂ ਗੌਰਮੈਂਟ ਦੇ ਮੁਲਾਜ਼ਮ ਆ, ਕਿਉਂਕਿ ਜੇ ਸਾਨੂੰ ਪੈਨਸ਼ਨ ਮਿਲ ਰਹੀ ਹੈ, ਗੌਰਮੈਂਟ ਤੋਂ ਮਿਲ ਰਹੀ ਆ। ਇਹ ਸਾਡੀ ਇਹ ਜੇ ਅਸੀਂ ਇੱਕ ਗੌਰਮੈਂਟ ਦੇ ਤੌਰ 'ਤੇ ਇਸ ਨੂੰ ਇੱਕ ਐਨ ਜੀ ਓ ਦੇ ਤੌਰ 'ਤੇ ਇਹਨੂੰ ਹੋਰ ਵਧਾਉਣਾ ਚਾਹੁੰਦੇ ਹਾਂ, ਤਾਂ ਕਿ ਇਹ ਹਰਾ ਭਰਾ ਸਾਡੇ ਜਿਹੜੇ ਬੱਚੇ ਆ ਉਹਨਾਂ ਨੂੰ ਵੀ ਇੱਕ ਖੁਸ਼ੀ ਮਿਲੇ, ਤਾਂ ਕਿ ਉਹਨਾਂ ਨੂੰ ਵੀ ਜਿਹੜਾ ਫਰੀ ਜਿਹੜਾ ਆਕਸੀਜਨ ਆ ਉਹ ਮਿਲਦੀ ਰਹੇ। ਦਰਖਤ ਜਿਹੜਾ ਅਸੀਂ ਲਾਉਂਦੇ ਇਸ ਵਾਸਤੇ ਨਾ ਲਾਈਏ ਵੀ ਇਹ ਸਾਨੂੰ ਇਹਦੀ ਕੀ ਵੈਲਿਊ ਆ, ਸਾਨੂੰ ਇਹ ਦੇਖਣਾ ਚਾਹੀਦਾ ਵੀ ਆਕਸੀਜਨ ਸਾਨੂੰ ਕਿੰਨੀ ਵੈਲਿਊ ਆ, ਉਹਦਾ ਸਾਨੂੰ ਜ਼ਿਆਦਾ ਜ਼ਰੂਰੀ। ਇਸ ਕਰਕੇ ਸਾਨੂੰ ਬੂਟੇ ਲਾਈਏ ਅਤੇ ਇਹਨਾਂ ਨੂੰ ਪਾਲੀਏ ਵੀ, ਅਤੇ ਇਹਨਾਂ ਦੇ ਨਾਲ ਸਾਨੂੰ ਬਹੁਤ ਜ਼ਿਆਦਾ ਖੁਸ਼ੀ ਮਿਲਦੀ ਆ। ਖਾਸ ਕਰਕੇ ਜਿਹੜੇ ਅਸੀਂ ਇਸ ਏਜ 'ਚ ਆ ਗਏ ਹਾਂ ਸਿਕਸਟੀ ਪਲੱਸ, ਵੀ ਸਾਨੂੰ ਇੱਕ ਬੋਨਸ ਦੀ ਲਾਈਫ ਮਿਲੀ ਵੀ ਆ। ਅਸੀਂ ਸਮਾਜ ਲਈ ਕੁਛ ਨਾ ਕੁਛ ਦੇ ਕੇ ਜਾਈਏ, ਕਿਉਂਕਿ ਅਸੀਂ ਸਮਾਜ ਜਿਹੜਾ ਟੈਕਸ ਦੇ ਰਿਹਾ ਉਹਦੀ ਪੈਨਸ਼ਨ ਲੈ ਰਹੇ ਹਾਂ। ਇਸ ਕਰਕੇ ਸਾਡਾ ਉਹ ਲੋਕਾਂ ਨਾਲੋਂ ਦੁ ਦੁੱਗਣਾ ਫਰਜ਼ ਆ ਵੀ ਅਸੀਂ ਸਮਾਜ ਲਈ ਕੁਛ ਕਰਕੇ ਜਾਈਏ।
ਢਿੱਲੋਂ ਸਾਹਿਬ, ਤੁਸੀਂ ਦੋ ਸ਼ਬਦ।
ਅੱਜ ਅਸੀਂ ਇੱਥੇ ਦੋਸਤ ਸੰਸਥਾ ਵੱਲੋਂ ਇੱਕ ਪ੍ਰੋਗਰਾਮ ਲਿਖਿਆ ਗਿਆ ਸੀ ਵਾਤਾਵਰਨ ਦੀ ਸੰਭਾਲ ਵਾਸਤੇ। ਜਿਵੇਂ ਕਿ ਇਹਦੇ ਵਿੱਚ ਅਸੀਂ ਦੇਖਿਆ ਵੀ ਇਸ ਐਨ ਜੀ ਓ ਨੇ ਇੱਕ ਬਹੁਤ ਅੱਛੇ ਅੱਛੇ ਕੰਮ ਪਟਿਆਲਾ ਕੀ ਜੰਮੂ ਕਸ਼ਮੀਰ ਤੱਕ ਵੀ ਇਹ ਸੰਸਥਾ ਵੱਲੋਂ ਅੱਛੇ ਪ੍ਰੋਗਰਾਮ ਬਣਾਏ ਗਏ ਆ, ਜਿਹਦੇ ਵਿੱਚ ਕਿ ਉੱਥੇ ਜੰਮੂ ਕਸ਼ਮੀਰ 'ਚ ਜਿਸ ਤਰ੍ਹਾਂ ਕਿ ਰਜਾਈਆਂ ਦੇ ਕੇ ਆਉਣਾ ਜਾਂ ਪੀ ਜੀ ਆਈ ਦੇ ਕੋਲ ਜਾ ਕੇ ਇੱਕ ਮੈਡੀਕਲ ਜਿਹੜੀਆਂ ਦੁਨੀਆ ਇਲਾਜ ਕਰਾ ਰਹੀ ਆ, ਉਹਨਾਂ ਵਾਸਤੇ, ਉਹਨਾਂ ਦੇ ਫੈਮਲੀਜ਼ ਵਾਸਤੇ ਇੱਕ ਲੰਗਰ ਲਾ ਕੇ ਆਉਣੇ ਔਰ ਬਲੱਡ ਕੈਂਪਸ ਲਾਉਣੇ। ਅੱਜ ਅਸੀਂ ਇੱਥੇ ਤਿਕੋਣੇ ਪਾਰਕ ਦੇ ਵਿੱਚ ਮਾਡਲ ਟਾਊਨ 'ਚ ਆਏ ਹਾਂ ਔਰ ਜਿਹਦੇ ਵਿੱਚ ਬੜੀ ਖੁਸ਼ੀ ਹੋਈ ਵੀ ਪੰਜਾਬ ਸਰਕਾਰ ਵੱਲੋਂ ਸਾਡੇ ਨਾਲ ਸਾਡੇ ਐਸ ਡੀ ਐਮ ਪਟਿਆਲਾ ਅਰਵਿੰਦ ਜੀ ਵੀ ਇੱਥੇ ਪਹੁੰਚੇ ਔਰ ਜਿਨ੍ਹਾਂ ਨੇ ਆਪਣੇ ਕੀਮਤੀ ਸੁਝਾਅ ਵੀ ਸਾਨੂੰ ਦਿੱਤੇ ਆ। ਸੋ ਅਸੀਂ ਇਹਨਾਂ ਚੀਜ਼ਾਂ ਨੂੰ ਅਵੇਅਰ ਕਰਨ ਵਾਸਤੇ, ਜਿਵੇਂ ਕਿ ਉਹਨਾਂ ਦੱਸਿਆ ਵੀ ਬੂਟੇ ਲਗਾਉਣੇ ਤਾਂ ਠੀਕ ਆ, ਪਰ ਬੂਟਿਆਂ ਦੀ ਸੰਭਾਲ ਜਿਹੜੀ ਆ ਉਹ ਇਸ ਤੋਂ ਵੀ ਜ਼ਿਆਦਾ ਇੰਪੋਰਟੈਂਟ ਆ, ਕਿਉਂਕਿ ਗਲੋਬਲੀ ਜਿਹੜਾ ਟੈਂਪਰੇਚਰ ਆ, ਜੇ ਅੱਜ ਦੀ ਗੂਗਲ ਵੀ ਅਸੀਂ ਸਰਚ ਕਰ ਲਈਏ ਤਾਂ ਇੱਕ ਧਰਤੀ ਦੀ ਸਭ ਤੋਂ ਵੱਡੀ ਅੱਜ ਦੀ ਜਿਹੜੀ ਸਮੱਸਿਆ ਉਹ ਟੈਂਪਰੇਚਰ ਵਧਣ ਦੀ ਹੈਗੀ ਆ। ਸੋ ਬੂਟੇ ਲਾਉਣ ਨਾਲ ਜਾਂ ਇਸ ਤਰ੍ਹਾਂ ਦੀਆਂ ਕੁਛ ਸੇਵਾਵਾਂ ਦੇਣ ਦੇ ਨਾਲ ਧਰਤੀ ਨੂੰ ਬਚਾਉਣ ਕਰ, ਗਰੀਨਰੀ ਕਰਕੇ, ਆਕਸੀਜਨ ਕਰਕੇ ਜੇ ਅਸੀਂ ਅੱਜ ਦੇਖੀਏ ਤਾਂ ਇਹ ਇਸ ਦੀ ਬਹੁਤ ਜ਼ਿਆਦਾ ਜ਼ਰੂਰਤ ਆ। ਔਰ ਸਾਰੇ ਇੱਥੇ ਬੜੇ ਮੁਅੱਜ਼ਜ਼ ਰਿਸਪੈਕਟੇਬਲ ਲੋਕ ਮਾਡਲ ਟਾਊਨ ਏਰੀਆ ਤੋਂ ਔਰ ਵੈਲਫੇਅਰ ਐਸੋਸੀਏਸ਼ਨ ਮਾਡਲ ਟਾਊਨ ਵੱਲੋਂ ਸਾਰੇ ਇੱਥੇ ਆਏ ਨੇ ਔਰ ਸਾਰੇ ਆਲਮੋਸਟ ਰਿਟਾਇਰਡ ਪਰਸਨ ਨੇ ਔਰ ਕਿੰਨਾ ਅੱਛਾ ਕੰਮ ਕਰ ਰਹੇ ਆ, ਸਾਨੂੰ ਬੜੀ ਆ ਕੇ ਇੱਥੇ ਦੇਖ ਕੇ ਇਹਨਾਂ ਨੂੰ ਖੁਸ਼ੀ ਹੋਈ। ਸੋ ਇਹਨਾਂ ਤੋਂ ਅਵੇਅਰਨੈਸ ਜਿਹੜੀ ਆ ਸਾਰੇ ਪਾਸੇ ਫੈਲੂਗੀ ਤਾਂ ਲੋਕਾਂ ਨੂੰ ਇਹਦੇ ਵਾਸਤੇ ਇਹਨਾਂ ਨੂੰ ਸਾਰਿਆਂ ਨੂੰ ਅਸੀਂ ਨਾਲ ਇਹਨਾਂ ਦੇ ਖੜ੍ਹੇ ਹਾਂ। ਔਰ।
ਬੜੀ ਖੁਸ਼ੀ ਦਾ ਮੌਕਾ ਹੈ ਕਿ ਆਪਾਂ ਇੱਕ ਇਹੋ ਜਿਹੇ ਅੱਛੇ ਕਾਰਜ ਲਈ ਸਾਰੇ ਇਕੱਠੇ ਹੋਏ ਹਾਂ, ਜਿਨ੍ਹਾਂ 'ਚ ਸਾਡੇ ਪਟਿਆਲੇ ਦੇ ਐਸ ਡੀ ਐਮ ਸਾਹਿਬ ਚੀਫ ਗੈਸਟ ਦੇ ਤੌਰ 'ਤੇ ਪਹੁੰਚੇ ਨੇ। ਬਰਾੜ ਸਾਹਿਬ ਨੇ, ਔਲਖ ਸਾਹਿਬ ਨੇ ਅੱਜ ਦੇ ਇਸ ਪ੍ਰੋਗਰਾਮ ਬਾਰੇ, ਵਾਤਾਵਰਨ ਬਾਰੇ ਕਾਫੀ ਕੁਝ ਵਿਸਤਾਰ 'ਚ ਦੱਸਿਆ ਹੈ। ਮੈਂ ਸਿਰਫ ਇੰਨਾ ਕਹਿਣਾ ਚਾਹਾਂਗਾ ਕਿ ਇਹ ਜਿਹੜਾ ਵਾਰਡ ਹੈ, ਮਾਡਲ ਟਾਊਨ ਵਾਰਡ, ਇਹ ਖੁਸ਼ਕਿਸਮਤ ਵਾਰਡ ਹੈ। ਅਸੀਂ ਲੋਕ ਜਿਹੜੇ ਇਸ 'ਚ ਰਹਿ ਰਹੇ ਹਾਂ, ਸਭ ਤੋਂ ਜ਼ਿਆਦਾ ਪਾਰਕ ਪਟਿਆਲੇ ਦੇ ਅਗਰ ਹੈ ਤਾਂ ਮਾਡਲ ਟਾਊਨ ਵਾਰਡ 'ਚ ਨੇ। ਔਰ ਮੈਨੂੰ ਵੀ ਇਸ ਗੱਲ ਦੀ ਖੁਸ਼ੀ ਹੈ ਦੱਸਣ ਦੇ ਵਿੱਚ ਕਿ ਵੀ ਅਸੀਂ ਬੱਤੀ ਸਾਲ ਤੋਂ ਲਗਾਤਾਰ ਉੱਨੀ ਸੌ ਬਾਨਵੇਂ 'ਚ ਚੋਣਾਂ ਲੜਦੇ ਹੋਏ ਔਰ ਇਸ ਇਲਾਕੇ ਦੇ ਵਿੱਚ ਇਹਨਾਂ ਪਾਰਕਾਂ ਨੂੰ ਸੰਭਾਲਣ ਵਾਸਤੇ ਜੋ ਅਸੀਂ ਸਰਕਾਰ ਕੋਈ ਵੀ ਹੋਵੇ, ਅਸੀਂ ਇਲੈਕਸ਼ਨ ਜਿੱਤੀਏ ਜਾਂ ਹਾਰੀਏ, ਪਰ ਅਸੀਂ ਆਪਣੀ ਜਿਹੜੀ ਸੇਵਾ ਲਗਾਤਾਰ ਕਰਨ ਦਾ ਸਾਨੂੰ ਮੌਕਾ ਮਿਲਿਆ ਹੋਇਆ। ਔਰ ਇਹਨਾਂ ਬਾਰਾਂ ਪਾਰਕਾਂ ਨੂੰ ਅਸੀਂ ਡਿਵੈਲਪ ਕਰਕੇ ਔਰ ਸਾਰੇ ਜਿਹੜੇ ਸਾਥੀ ਇਹਨਾਂ ਦੇ ਪ੍ਰਧਾਨ ਸਾਹਿਬ ਸਾਰੇ ਬਾਰਾਂ ਪਾਰਕ ਬਾਰਾਂ ਪਾਰਕਾਂ ਦੇ ਅਲੱਗ-ਅਲੱਗ ਹੈ, ਉਹਨਾਂ ਦੇ ਸਹਿਯੋਗ ਨਾਲ ਔਰ ਇੱਥੋਂ ਦੇ ਵਸਿੰਦਿਆਂ ਦੇ ਸਹਿਯੋਗ ਨਾਲ ਲਗਾਤਾਰ ਜਿਹੜੀ ਗਰੀਨਰੀ ਵਾਸਤੇ ਕੰਮ ਕਰ ਰਹੇ ਹਾਂ। ਔਰ ਜਿੱਥੇ ਵੀ ਸਾਡੀ ਕੋਈ ਡਿਊਟੀ ਲਾਉਂਦੇ ਨੇ ਸਾਡੇ ਵਸਿੰਦੇ, ਸਾਡੇ ਇੱਥੋਂ ਦੇ ਸਾਡੇ ਪ੍ਰਧਾਨ ਸਾਹਿਬ, ਅਸੀਂ ਉਹਦੇ 'ਚ ਕੰਮ ਕਰਦੇ ਹਾਂ। ਅੱਗੇ ਵਾਸਤੇ ਵੀ ਇਸੇ ਤਰ੍ਹਾਂ ਹੀ ਕੰਮ ਕਰਦੇ ਰਹਾਂਗੇ।
ਤਿਕੋਣ ਪਾਰਕ ਮਾਡਲ ਟਾਊਨ ਆਪੋਜ਼ਿਟ ਚੌਦਾਂ ਸੀ ਮਾਡਲ ਟਾਊਨ ਪਟਿਆਲਾ ਵੱਲੋਂ ਮੈਂ ਆਪਣੇ ਐਸ ਡੀ ਐਮ ਸਾਹਿਬ ਦਾ ਸਭ ਤੋਂ ਜ਼ਿਆਦਾ ਧੰਨਵਾਦ ਕਰਦਾ, ਔਲਖ ਸਾਹਿਬ ਦਾ ਧੰਨਵਾਦ ਕਰਦਾ, ਸਿੰਗਲਾ ਸਾਹਿਬ ਦਾ, ਬਾਕੀ ਸਾਡੇ ਜਿਹੜੀ ਐਸੋਸੀਏਸ਼ਨ ਬਣਾਈ ਹੋਈ ਹੈ, ਇਹਨਾਂ ਨੇ ਪੌਦੇ ਲਿਆ ਕੇ ਇੱਥੇ ਲਾਏ ਹਨ, ਇਹਨਾਂ ਦਾ ਬਹੁਤ ਬਹੁਤ thanks ਸਾਰਿਆਂ।